ਗੜਸ਼ੰਕਰ ਸ਼ਹਿਰ ਅੰਦਰ ਮੁੱਖ ਫਾਟਕ ਤੇ ਹੋਣ ਵਾਲੀ ਮੁਰੰਮਤ ਕਾਰਨ ਤਿੰਨ ਦਿਨ ਬੰਦ ਰਹਿਣ ਵਾਲੇ ਰੇਲਵੇ ਫਾਟਕ ਨੂੰ ਮੁੱਖ ਰੱਖਦੇ ਹੋਏ ਪੁਲਿਸ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ।
ਸ਼੍ਰੀਮਾਨ ਜੀ, ਜਿਹੜਾ ਗੜਸ਼ੰਕਰ ਰੇਲਵੇ ਟਰੈਕ ਹੈ, ਉਹ ਤਿੰਨ ਦਿਨ ਦੇ ਲਈ ਮੁਕੰਮਲ ਬੰਦ ਕੀਤਾ ਗਿਆ ਹੈ। ਛੱਬੀ ਦੋ ਤੋਂ ਲੈ ਕੇ ਅਠਾਈ ਦੋ ਰਾਤ ਤੱਕ ਤਿੰਨ ਦਿਨ ਲਈ ਬੰਦ ਕੀਤਾ ਗਿਆ ਹੈ। ਜਿਹੜੀ ਟ੍ਰੈਫਿਕ ਇਹ ਚੰਡੀਗੜ੍ਹ ਤੋਂ ਹੁਸ਼ਿਆਰਪੁਰ ਜਾ ਰਹੀ ਹੈ, ਉਸ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਬਲਾਚੌਰ ਤੋਂ ਵਾਇਆ ਨਵਾਂ ਸ਼ਹਿਰ ਬਹਿਰਾਮ ਹੋ ਕੇ ਹੁਸ਼ਿਆਰਪੁਰ ਜਾਵੇ ਜੀ। ਜਿਹੜੀ ਹੁਸ਼ਿਆਰਪੁਰੋਂ ਟ੍ਰੈਫਿਕ ਚੰਡੀਗੜ੍ਹ ਨੂੰ ਆ ਰਹੀ ਹੈ, ਉਹਨੂੰ ਅਸੀਂ ਅਪੀਲ ਕਰਦੇ ਹਾਂ ਕਿ ਵਾਇਆ ਫਗਵਾੜਾ ਜਾਵੇ। ਜੋ ਸ਼ਹਿਰ ਦੇ ਅੰਦਰ ਗੱਡੀ ਆ ਜਾਂਦੀ, ਉਹਨੂੰ ਬੰਗਿਆਂ ਰੋਡ ਰਾਹੀਂ ਪਾ ਕੇ ਬਾਹਰੋਂ ਬਾਹਰ ਕੱਢਿਆ ਜਾਂਦਾ ਹੈ। ਜਿਹੜੀਆਂ ਛੋਟੇ ਟੂ ਵੀਲਰ ਤੇ four wheeler, four tyre four wheeler vehicle ਹਨ, ਉਹਨਾਂ ਨੂੰ ਬੰਗਿਆਂ ਰੋਡ ਤੋਂ ਪਾ ਕੇ ਨਵਾਂ ਸ਼ਹਿਰ ਨੂੰ ਇਹ ਦੂਸਰੇ ਰੇਲਵੇ ਲਾਈਨ ਤੋਂ ਕੱਢਿਆ ਜਾ ਰਿਹਾ ਹੈ। ਤੇ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਤਿੰਨ ਦਿਨ ਲਈ ਇਸ ਰੋਡ ਨੂੰ ਬਹੁਤ ਘੱਟ ਵਰਤੋਂ ਕਰੋ। ਹੈਵੀ ਗੱਡੀਆਂ ਬਾਰ-ਬਾਰ ਜਾਣ ਲਈ ਅਸੀਂ ਅਪੀਲ ਕਰਦੇ ਹਾਂ।